ਹਾਂਜੀ ਸਰ, ਅੱਜ ਕਾਲਾ ਸੰਘਿਆਂ ਵਿਖੇ ਦੁਸਹਿਰੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੈ ਸ਼੍ਰੀ ਰਾਮ। ਭਾਰਤ ਦੇਸ਼ ਤਿਉਹਾਰਾਂ ਦਾ ਤੇ ਮੇਲਿਆਂ ਦਾ ਦੇਸ਼ ਹੈ। ਇੱਥੇ ਹਰ ਮੇਲਾ ਤੇ ਤਿਉਹਾਰ ਬੜੇ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ। ਅੱਜ ਦੇ ਤਿਉਹਾਰ ਦੁਸਹਿਰੇ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਅੱਜ ਦੇ ਦਿਨ ਰਾਮਚੰਦਰ ਜੀ ਨੇ ਲੰਕਾ ਤੇ ਜਿੱਤ ਪ੍ਰਾਪਤ ਕੀਤੀ ਰਾਵਣ ਤੇ। ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਹਮੇਸ਼ਾ ਹੀ ਸੱਚ ਦਾ ਸਾਥ ਦੇਣਾ ਚਾਹੀਦਾ ਔਰ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ ਤੇ ਨੇਕ ਕੰਮ ਕਰਨੇ ਚਾਹੀਦੇ ਆ ਤੇ ਨੇਕ ਹੀ ਕੰਮ ਕਰਨੇ ਚਾਹੀਦੇ ਆ।
ਹਾਂਜੀ ਸਰ।
ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਸਾਡੀ ਪੂਰੀ ਕਾਲਾ ਸੰਘਿਆਂ ਟੀਮ ਵੱਲੋਂ, ਜਿਹੜਾ ਪੂਰਾ ਕਾਲਾ ਸੰਘਿਆਂ ਦੇ ਵਿੱਚ ਸਾਡੇ ਨਰਿੰਦਰ ਜੀ ਹੋ ਗਏ ਜਾਂ ਅਰੋੜਾ ਜੀ ਹੋ ਗਏ, ਸਾਡੇ ਜਿੰਨੇ ਵੀ ਸਾਥੀ ਨੇ, ਉਹ ਸਾਰਿਆਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ। ਤੋਂ ਮੁੱਖ ਮਹਿਮਾਨ ਸਾਡੇ ਕਰਮਵੀਰ ਸਿੰਘ ਚੰਦੀ, ਜੋ ਇੱਕ ਨੌਜਵਾਨ ਚੰਗੀ ਸੱਚੀ ਸੁੱਚੀ ਸ਼ਖਸੀਅਤ ਨੇ, ਅੱਜ ਪਹੁੰਚੇ ਨੇ। ਅਸੀਂ ਸਾਰੇ ਸਾਥੀ ਉਹਨਾਂ ਦੇ ਨਾਲ ਪਹੁੰਚੇ ਹੈਗੇ ਆ। ਤੋਂ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਪੂਰੇ ਪੰਜਾਬ ਵਾਸੀਆਂ ਨੂੰ, ਕਪੂਰਥਲਾ ਨਿਵਾਸੀਆਂ ਨੂੰ, ਕਾਲਾ ਸੰਘਿਆਂ ਨਿਵਾਸੀਆਂ ਨੂੰ ਖਾਸ ਤੌਰ ਤੇ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਕਿ ਇੱਕ ਸ਼ੁਭ ਘੜੀ ਜਿਹੜੀ ਹੈਗੀ ਆ ਉਹ ਕਹਿ ਲਓ ਕਿ ਇਹ ਬਦਮਾਸ਼ੀ ਉੱਤੇ ਜਿਹੜੀ ਪਿਆਰ ਦੀ ਜਿੱਤ ਹੈਗੀ ਆ ਉਹ ਅੱਜ ਹੋਈ ਸੀਗੀ। ਤੇ ਅਸੀਂ ਚਾਹੁੰਦੇ ਆ ਕਿ ਹਮੇਸ਼ਾ ਜਿਵੇਂ ਦੈਂਤ ਰਾਵਣ ਰੂਪੀ ਦੈਂਤ ਨੂੰ ਮਾਰਿਆ ਸੀਗਾ, ਉਸੇ ਤਰ੍ਹਾਂ ਜਿਹੜਾ ਨਸ਼ਾ ਰੂਪੀ ਜਿਹੜਾ ਦੈਂਤ ਹੈਗਾ ਆ, ਸਾਡੇ ਪੰਜਾਬ ਨਿਵਾਸੀ, ਸਾਡੇ ਜਿਹੜੇ ਕਪੂਰਥਲਾ ਨਿਵਾਸੀ, ਕਾਲਾ ਸੰਘਿਆਂ ਨਿਵਾਸੀ ਇਸ ਨਸ਼ਿਆਂ ਨੂੰ ਦੂਰ ਕਰਨ ਦੇ ਲਈ ਜਿਹੜਾ ਹੈਗਾ ਆ ਉਹ ਸਾਡੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਵੱਧ ਤੋਂ ਵੱਧ ਜਿਹੜਾ ਸਰਕਾਰ ਦਾ ਸਾਥ ਦੇਣ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ, ਸੋਹਣਾ, ਸੁਨਹਿਰਾ ਅਤੇ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੀ ਸੱਚੀ ਸੁੱਚੀ ਸੋਚ ਨੂੰ ਲੈ ਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੱਚੀ ਸੁੱਚੀ ਸੋਚ ਨੂੰ ਲੈ ਕੇ ਨਸ਼ਾ ਮੁਕਤ ਪੰਜਾਬ ਅਸੀਂ ਜਿਹੜਾ ਬਹੁਤ ਹੀ ਜਲਦੀ ਕਰਨ ਜਾ ਰਹੇ ਹਾਂ। ਤੇ ਸਾਨੂੰ ਸਭ ਤੁਹਾਡੇ ਸਾਰੇ ਕਪੂਰਥਲਾ ਨਿਵਾਸੀਆਂ ਦੀ ਔਰ ਕਾਲਾ ਸੰਘਾ ਨਿਵਾਸੀਆਂ ਦੀ ਜਿਹੜੀ ਸਖਤ ਸਾਥ ਦੀ ਲੋੜ ਹੈ। ਆਓ ਇਕੱਠੇ ਹੋ ਕੇ ਜਿਹੜਾ ਇਹ ਇਸ ਨਸ਼ਾ ਰੂਪੀ ਜਿਹੜਾ ਦੈਂਤ ਨੂੰ ਮਾਰੀਏ ਤੇ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ।
ਚਲੋ ਜੀ, ਬਹੁਤ ਸੋਹਣਾ ਭਾਈ, ਚਲੋ।
ਭਾਜੀ, ਬਾਬਾ ਜੀ।
ਬਣਾ ਰਹੇ ਹਾਂ।
ਭਾਜੀ, ਫੇਰ ਉਹੀ ਬੇਨਤੀ ਆ, ਕੈਮਰੇਮੈਨਾਂ ਨੂੰ, ਢੋਲੀਆਂ ਨੂੰ, ਬਹੁਤ ਵਧੀਆ ਸਾਡਾ ਸਾਥ ਦਿੰਦੇ ਆ।
ਔਰ ਅਸੀਂ ਰਾਮ ਦੀ ਰਾਵਣ ਤੇ ਚੜ੍ਹਾਈ ਵੀ ਦਿਖਾਉਂਦੇ ਆ, ਕਿਉਂਕਿ ਇਹ ਸਹਿਯੋਗ ਦੀ ਗੱਲ ਆ, ਮਿਲਣ ਦੀ ਗੱਲ ਆ, ਇੱਕ ਦੂਜੇ ਦੀ ਗੱਲ ਮੰਨਣ ਤੇ ਆ।
ਹਾਂਜੀ ਸਰ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਔਰ ਅੱਜ ਜਿਹੜਾ ਕਾਲਾ ਸੰਘਿਆਂ ਵਿਖੇ ਨਰਿੰਦਰ ਸਿੰਘ ਸੰਘਾ ਤੇ ਹੋਰ ਮੇਰੇ ਸਾਥੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ, ਇਹਨਾਂ ਨੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਹੈ। ਹਰ ਸਾਲ ਦੀ ਤਰ੍ਹਾਂ ਦੁਸਹਿਰਾ ਮਨਾ ਰਹੇ ਹਾਂ ਔਰ ਨੇਕੀ ਤੇ ਬਦੀ ਦੀ ਜਿਹੜੀ ਤੁਸੀਂ ਜੰਗ ਵੇਖੀ ਹੈ, ਉਹਦਾ ਇਹ ਪ੍ਰਤੀਕ ਹੈ। ਔਰ ਸਾਡੇ ਵੀਰ ਹਲਕਾ ਇੰਚਾਰਜ ਕਪੂਰਥਲਾ ਕਰਮਵੀਰ ਸਿੰਘ ਚੰਦੀ ਤੇ ਸਾਡੀ ਸਾਰੀ ਟੀਮ ਆਈ ਹੈ। ਅਸੀਂ ਸਾਰੇ ਜਿੱਥੇ ਕਾਲਾ ਸੰਘਿਆਂ ਟੀਮ ਨੂੰ ਵਧਾਈ ਦਿੰਦੇ ਹਾਂ ਵੱਡਾ ਸਮਾਗਮ ਉਲੀਕਣ ਤੇ। ਇੱਥੇ ਅੱਜ ਦਾ ਜਿਹੜਾ ਦਿਨ ਹੈ, ਇਹ ਤੋਂ ਸਬਕ ਲੈਣ ਦੀ ਲੋੜ ਹੈ, ਸਿੱਖਿਆ ਲੈਣ ਦੀ ਲੋੜ ਹੈ ਕਿ ਹੰਕਾਰ ਦਾ ਹਮੇਸ਼ਾ ਸਿਰ ਨੀਵਾਂ ਹੋਇਆ ਹੈ ਔਰ ਜਿਹੜੀ ਨੇਕੀ ਹੈ ਉਹਨੇ ਹਮੇਸ਼ਾ ਪੁਲਾਂਘ ਪੁੱਟੀ ਹੈ। ਅਸੀਂ ਦੁਆ ਕਰਦੇ ਹਾਂ ਸ਼ਾਲਾ ਸਾਡੇ ਪੰਜਾਬ ਦੇ ਵਿੱਚ ਜਿਹੜੀ ਬਦੀ ਹੈ ਉਹਦਾ ਨਾਸ਼ ਹੋਵੇ ਤੇ ਨੇਕੀ ਜਿਹੜੀ ਹੈ ਉਹ ਹੋਰ ਵੱਧ ਚੜ੍ਹ ਕੇ ਪ੍ਰਫੁੱਲਤ ਹੋਵੇ। ਜੈ ਸ਼੍ਰੀ ਰਾਮ।
ਪੂਰਾ ਅਨੁਸ਼ਾਸਨ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ।
ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ
ਜਿਹੜੇ ਆਪ ਪਿੱਛੇ ਕੋਈ
ਦੁਸਹਿਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ। ਸੋ ਬੜੇ ਪਿਆਰ ਦੇ ਨਾਲ ਸਾਰੇ ਗ੍ਰਾਮ ਤੇ ਇਲਾਕੇ ਦੇ ਬਹੁਤ ਹੀ ਸਮਾਂ ਦਿੱਤਾ ਗਿਆ ਹੈ, 1 ਲੱਖ ਪੂਤ 1.25 ਲੱਖ ਨਾਤੀ।
ਸਭਨਾਂ ਦਾ ਧੰਨਵਾਦ ਹੈ। ਸੋ ਵੀਆਈਪੀ ਸੱਜਣਾਂ ਦਾ ਧੰਨਵਾਦ ਹੈ। ਸੋ ਡਾਕਟਰ ਸਾਹਿਬ ਸਾਡੇ ਕੋਲ ਬਲਕਾਰ ਡਾਕਟਰ ਜੀ, ਉਹਨਾਂ ਦਾ ਧੰਨਵਾਦ ਹੈ। ਫਤਿਹ ਗੁਰਮੀਤ ਸਿੰਘ ਜੀ ਖਾਲਸਾ, ਉਹਨਾਂ ਦਾ ਧੰਨਵਾਦ ਹੈ।
ਜਾਂ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਵੀ ਇਹ ਸੋਚ ਨਾਲ ਚੱਲਣਾ ਚਾਹੀਦਾ, ਸੱਚੀ ਸੋਚ ਨਾਲ।
ਪਰਿਵਾਰ ਆ ਇਹਨਾਂ।
ਮੈਂ ਇੱਕ ਗੱਲ ਹੋਰ ਕਹੂੰਗਾ, ਅੱਜ ਦੀ ਦੁਨੀਆ 'ਚ ਵੀ ਕਈ ਰਾਵਣ ਆ ਦੇਸ਼ 'ਚ, ਪੰਜਾਬ 'ਚ ਖਾਸ ਕਰਕੇ, ਔਰ ਸਾਨੂੰ ਉਹਨਾਂ ਰਾਵਣਾਂ ਨੂੰ ਇਦਾਂ ਹੀ ਜਿੱਦਾਂ ਸ਼੍ਰੀ ਰਾਮਚੰਦਰ ਜੀ ਨੇ ਦੁਨੀਆ ਤੋਂ ਖਤਮ ਕੀਤਾ।
ਇਹਨਾਂ ਦੀ ਮਿਸਿਸ ਹੈ ਵਾਲੀ।
ਰਾਵਣ ਦੇ ਰੂਪ ਵਿੱਚ ਗੁਰਪ੍ਰੀਤ ਸਿੰਘ ਔਰ ਰਾਮ ਦੇ ਰੂਪ ਵਿੱਚ ਸਾਡੇ ਅਭਿਸ਼ੇਕ ਸ਼ਰਮਾ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਨੰਨੂ ਕਹਿੰਦੇ ਆ, ਔਰ ਲਕਸ਼ਮਣ ਦੇ ਰੂਪ ਵਿੱਚ ਨੂੰ ਰਾਮਲੀਲਾ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕੀਤਾ। ਅਸੀਂ ਉਹਨਾਂ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਔਰ ਧੰਨਵਾਦੀ ਹਾਂ ਵੀ ਸਾਡੇ
ਹਾਂਜੀ ਸਰਪੰਚ ਸਾਹਿਬ, ਅੱਜ ਕਾਲਾ ਸੰਘਿਆਂ ਵਿਖੇ
ਉਹ ਖਾਣਾ ਠੰਡਾ ਪੈਂਦਾ ਜਾਂਦਾ ਯਾਰ, ਮਜ਼ਾ ਨਹੀਂ ਆਉਂਦਾ, ਇੰਨਾ ਦੂਰ ਸੀਗਾ, ਕਿਉਂ ਖਰਾਬ ਕਰੀ ਜਾਂਦੇ ਤੁਸੀਂ?
ਪਾਲ ਸਿੰਘ।
ਆਓ ਜੀ।
ਪਿੰਡ ਕਾਲਾ ਸੰਘਿਆਂ।
ਰਾਵਣ ਜੀ, ਗੁਰਪ੍ਰੀਤ ਸਿੰਘ।
ਪਿੰਡ ਕਾਲਾ ਸੰਘਿਆਂ ਆਲਮੀ
ਰਾਵਣ ਦੇ ਰੂਪ ਦੇ ਵਿੱਚ
ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਜਿਹੜਾ ਦੁਸਹਿਰਾ ਸਦੀਆਂ ਤੋਂ ਜਿਹੜਾ ਇਸ ਪਿੰਡ ਕਾਲਾ ਸੰਘਿਆਂ ਦੇ ਵਿੱਚ ਚੱਲਦਾ ਆ ਰਿਹਾ।
ਗੁਰਪ੍ਰੀਤ ਰਾਵਣ ਆਪਣੇ ਸਿਪਾਹ ਸਲਾਰਾਂ ਦੇ ਨਾਲ
ਅੱਜ ਉਹਨਾਂ ਨੂੰ ਅੱਗ ਲਗਾ ਕੇ ਜਿਹੜਾ
ਮੈਦਾਨੇ ਜੰਗ ਵਿੱਚ ਪਹੁੰਚ ਰਿਹਾ ਔਰ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਅਭਿਸ਼ੇਕ ਸ਼ਰਮਾ, ਇਹਨਾਂ ਨੂੰ ਅਸੀਂ ਪਿਆਰ ਨਾਲ ਆਖਦੇ ਹਾਂ।
ਦੁਸਹਿਰੇ ਦਾ ਜਿਹੜਾ ਅੱਜ ਜਾ ਪਹੁੰਚਾ ਹੈ। ਜਿਹੜੀਆਂ ਗੱਤਕਾ ਟੀਮਾਂ ਆ, ਬਹੁਤ ਉਹਨਾਂ ਨੇ ਨੌਜਵਾਨਾਂ ਨੂੰ ਤਿਆਰ ਕੀਤਾ।
ਇਹ ਯੁੱਧ ਦਿਖਾਵਾਂਗੇ ਤੁਹਾਨੂੰ।
ਆਪਣੇ ਜਿਹੜੇ ਪਿਛਲੇ ਸਾਡੇ ਰੀਤ ਰਿਵਾਜ ਆ, ਉਹਨਾਂ ਨੂੰ ਗੱਤਕਾ ਉਹਦੇ ਜੌਹਰ ਵਿਖਾਏ ਆ।
ਰਾਮ ਤੇ ਰਾਵਣ ਇਹਨੂੰ ਹੁਣ ਛੱਡਣਾ
ਤੇ ਇਸੇ ਤਰ੍ਹਾਂ ਹੀ ਜਿਹੜਾ ਇਹ ਰਾਵਣ ਸੀ, ਬਹੁਤ ਬ੍ਰਹਮ ਗਿਆਨੀ ਜੀ ਸੀਗੇ ਇਹ ਵੀ, ਪਰ ਜਿਹੜਾ ਹੰਕਾਰ ਹੁੰਦਾ ਜਿਹੜਾ ਬੰਦੇ ਨੂੰ ਉਹ ਮਾਰ ਲੈਂਦਾ ਕਹਿੰਦੇ। ਇਸੇ ਕਰਕੇ ਹੀ ਜਿਹੜਾ ਅੱਜ ਉਹਨਾਂ ਦਾ
ਲਓ ਜੀ, ਪ੍ਰਭੂ ਸ਼੍ਰੀ ਰਾਮ ਜੀ ਵੀ ਆ ਗਏ ਆ।
ਜਿਹੜਾ ਉਹਨਾਂ ਦਾ ਹੋਇਆ, ਮੇਰੇ ਵੱਲੋਂ ਤੇ
ਔਰ ਰਾਵਣ ਦੇ ਰੂਪ ਦੇ
ਦੁਸਹਿਰੇ ਦੀ ਜਿਹੜੀ ਕਮੇਟੀ ਆ, ਸ਼੍ਰੀ ਵੇਦ ਪ੍ਰਕਾਸ਼ ਜੀ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ NRI ਵੀਰਾਂ ਦਾ ਤੇ ਸਾਰੀ ਜਿੰਨੀ ਸੰਗਤ ਇੱਥੇ ਪਹੁੰਚੀ ਆ, ਉਹ ਸਾਰੀ ਨੂੰ ਮੈਂ ਜੀ ਆਇਆਂ ਉਹਨਾਂ ਦਾ ਧੰਨਵਾਦ ਵੀ ਕਰਦਾ।
ਸਾਡੇ ਐਸਐਚਓ ਸਾਹਿਬ ਪ੍ਰਭਜੋਤ ਜੀ ਐਸਐਚਓ ਸਾਹਿਬ ਬਿਰਾਜਮਾਨ ਆ।
ਬਹੁਤ ਸ਼ਾਨਦਾਰ ਸਾਡੇ ਪਿੰਡ ਦਾ ਦੁਸਹਿਰਾ
ਉਹਨਾਂ ਦਾ ਵੀ ਇਹ ਕਹਿਣਾ ਵੀ ਮੈਂ ਸਾਰਾ ਦੁਸਹਿਰਾ ਦੇਖ ਕੇ ਜਾਣਾ, ਬੜੀ ਮਿਹਰਬਾਨੀ ਜੀ।
ਤੇ ਇਹਦਾ ਆਨੰਦ ਮਾਰਿਆ ਤੇ ਆਸ ਕਰਦਾ ਵੀ ਅਗਲੇ ਸਾਲ ਇਸ ਤੋਂ ਵੀ ਵਧੀਆ ਤਰੀਕੇ ਨਾਲ ਜਿਹੜਾ ਨੌਜਵਾਨ ਜੌਹਰ ਵਿਖਾਉਣਗੇ, ਜਿਹੜਾ ਦੁਸਹਿਰਾ ਉਹ ਹੋਰ ਵੀ ਵਧੀਆ
ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਔਰ ਸਾਰਾ ਝੂਲਾ ਆ ਮੇਨਟੇਨ ਕੀਤਾ।
ਨਰਿੰਦਰ ਸਿੰਘ ਸੰਘਾ ਜੀ, ਹੱਥ ਜੋੜ ਕੇ ਬੇਨਤੀ ਹੈ ਵੀ ਠੀਕ ਆ, ਲੋਕਾਂ ਤੋਂ ਪਿੱਛੇ ਹੋ ਜਾਓ। ਹੁਣ ਠੀਕ ਆ, ਅਸੀਂ ਲੋਕਾਂ ਦੇ ਨਹੀਂ ਸੀ ਬੜੀ ਰਾਵਣ ਬਣ ਕੇ ਆਹ ਵਾਧੂ ਜਿਹੜਾ ਤੁਸੀਂ ਬਣ ਕੇ ਸਾਰੇ ਇਹ ਥੋੜਾ ਜਿਹਾ ਬੈਰੀਕੇਡਾਂ ਨੂੰ ਲੱਗ ਜਾਓ। ਰਾਮ ਤੇ ਰਾਵਣ ਯੁੱਧ ਦੇਖਣ ਯੋਗ ਹੋਵੇਗਾ। ਬੈਰੀਕੇਡਾਂ ਦੇ ਨਾਲ ਲੱਗ ਜਾਓ। ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਮੇਰੇ ਭਰਾ ਆ, ਸੱਚੇ ਨੂੰ ਕਹਿੰਦੇ ਹੋ, ਇੱਕ ਵਾਰੀ ਬੈਰੀਕੇਡਾਂ ਦੇ ਨਾਲ ਲੱਗ ਜਾਂਦਾ ਤੁਹਾਨੂੰ ਯੁੱਧ ਵੇਖਣ ਦਾ ਮਜ਼ਾ ਆਊਗਾ। ਯੁੱਧ ਨੂੰ ਅਸੀਂ ਘੱਟੋ ਘੱਟ ਅੱਧਾ ਘੰਟਾ ਚਲਾਵਾਂਗੇ।
ਅਫਸਰ ਕਿਤੇ ਕਿਤੇ ਹੁੰਦੇ ਆ ਜੀ। ਸਾਡੇ ਚੌਂਕੀ ਇੰਚਾਰਜ ਅਮਰਜੀਤ ਸਿੰਘ ਜੀ, ASI Amarjit Singh ji, ਜਿੰਨੇ ਦਿਨ ਸਾਡਾ ਦੁਸਹਿਰਾ ਔਰ ਰਾਮਲੀਲਾ ਚੱਲੀ। ਲਓ ਜੀ, ਪਵਨ ਸਰਨਾ, ਅੱਧਾ ਦੁਸਹਿਰਾ ਬੰਦਾ ਕਰਾਉਂਦਾ ਜੀ ਪਵਨ ਸਰਨਾ। ਬਹੁਤ ਧੰਨਵਾਦ ਜੀ, ਆਇਆਂ ਜੀ, welcome ਜੀ।
ਅੱਛਾ, ਸੰਦੀਪ ਨੂੰ ਫੜਾ ਦੀ।